ਜਿੰਨੀਆਂ ਮਸ਼ੀਨਰੀਆਂ ਆਪਾਂ ਵੀਡੀਓ 'ਚ ਹਰ ਰੋਜ਼ ਲੈ ਕੇ ਪਹੁੰਚਦੇ ਹਾਂ ਜੀ, ਜਿਹੜੀਆਂ ਮਸ਼ੀਨਰੀਆਂ ਹੁੰਦੀਆਂ, ਜਿਹੜੀਆਂ ਗੱਡੀਆਂ ਹੁੰਦੀਆਂ, ਮੋਟਰਸਾਈਕਲ ਹੁੰਦੇ ਆ, ਆ ਲੋਕਲ ਘਰਾਂ 'ਚ ਖੜੇ ਹੁੰਦੇ ਆ, ਪਿੰਡਾਂ 'ਚ, ਸ਼ਹਿਰਾਂ 'ਚ। ਕਿਸੇ ਨੇ ਨਵੀਂ ਮਸ਼ੀਨਰੀ ਲੈਣੀ ਹੁੰਦੀ ਹੈ ਤਾਂ ਕਰਕੇ ਸੇਲ ਕਰਨਾ ਹੁੰਦਾ, ਕਿਸੇ ਨੇ ਬਦਲਣੀ ਹੁੰਦੀ ਆ, ਕਿਸੇ ਨੇ ਕਿਵੇਂ ਸੇਲ ਕਰਨੀ ਹੁੰਦੀ, ਕਿਸੇ ਨੇ ਕਿਵੇਂ ਜੀ, ਉਵੇਂ ਵਧੀਆ ਮਾਲਕਾਂ ਦੇ ਘਰੇ ਖੜੀਆਂ ਹੁੰਦੀਆਂ। ਤੇ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਵੀ ਬਹੁਤ ਸਾਰੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਤੇ ਜਿਹੜੀ ਆਪਾਂ ਐਡ ਕਰਦੇ ਹਾਂ, ਜਿੰਨੀਆਂ ਮਸ਼ੀਨਰੀਆਂ ਦੇਖਦੇ ਹੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਵੀਡੀਓ ਪਾਉਂਦੇ ਹਾਂ। ਜੇ ਤੁਹਾਡੇ ਕੋਲੇ ਵੀ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ, ਆਪਾਂ ਵੀ ਤੁਹਾਡੀ ਐਡ ਲਗਾ ਦਾਂਗੇ ਫ੍ਰੀ 'ਚ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਾਂਗੇ ਜਿਹੜੀਆਂ ਆਪਾਂ ਲੈ ਕੇ ਪਹੁੰਚੇ ਹਾਂ ਅੱਜ। ਪਹਿਲੀ ਗੱਡੀ ਦੀ ਗੱਲ ਕਰਦੇ ਹਾਂ, ਫੀਗੋ ਆਪਣੇ ਕੋਲੇ ਪਹੁੰਚੀ ਆ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਮਾਲਕ ਦੁਆਰਾ ਪਹੁੰਚੀ ਹੈ। ਅਬੋਹਰ ਮਾਲਕ ਦਾ ਏਰੀਆ, ਸੱਠ ਪੈਂਹਠ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਚੁੱਕੀ। ਗੱਡੀ ਇਹ ਪੂਰੀ ਵਧੀਆ, ਨੁਕਸ ਕੋਈ ਨਹੀਂ ਹੈਗਾ। ਨੰਬਰ ਗੱਡੀ ਦਾ ਪੰਜਾਬ ਹੈ, ਨੰਬਰ ਪਲੇਟਾਂ ਸਰਕਾਰੀ ਲੱਗੀਆਂ ਹੋਈਆਂ ਮਿਲ ਜਾਣਗੀਆਂ। ਕਿਸੇ ਨੇ ਜਾ ਕੇ ਦੇਖਣੀ ਹੈ, ਮਾਲਕ ਦੇ ਘਰੇ ਗੱਡੀ ਮਿਲ ਜੂਗੀ ਤੁਹਾਨੂੰ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਜੇ ਕਿਸੇ ਨੇ ਤੋਰ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ। ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਗੱਲ ਲਾਜ਼ਮੀ ਕਰ ਲਿਓ ਫੋਨ ਤੇ। ਨੰਬਰ ਮਾਲਕ ਦਾ ਚੁਰਾਨਵੇਂ ਛੇ ਸੌ ਅਠਤਾਲੀ ਸਤਾਈ ਨੌ ਸੌ ਤੀਹ। ਮੇਰੇ ਵੱਲੋਂ ਕੋਈ ਜਾਣਕਾਰੀ ਰਹਿ ਗਈ ਹੋਵੇ ਤਾਂ ਮਾਲਕ ਤੋਂ ਕਨਫਰਮ ਕਰ ਲਿਓ। ਸੈਕਿੰਡ ਗੱਡੀ ਆਪਾਂ ਸਪਾਰਕ ਲੈ ਕੇ ਪਹੁੰਚੇ ਹਾਂ, ਬਾਰਾਂ ਮਾਡਲ ਗੱਡੀ ਹੈ ਜੀ, ਸੈਕਿੰਡ ਓਨਰ ਹੈ ਗੱਡੀ। ਗੱਡੀ ਦੀ ਕੰਡੀਸ਼ਨ ਆਲ ਓਕੇ ਹੈ, ਬਾਰਾਂ ਮਾਡਲ ਹੈ, ਪਚਾਨਵੇਂ ਹਜ਼ਾਰ ਰੁਪਇਆ ਸਿਰਫ ਮਾਲਕ ਦੁਆਰਾ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਖੜੀ ਹੈ ਪਟਿਆਲੇ, ਅੱਸੀ ਤੋਂ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਬਾਕੀ ਚਿੱਟੇ ਰੰਗ ਦੀ ਗੱਡੀ ਹੈ, ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ ਜੀ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਪੂਰੀ ਵਧੀਆ ਪਈ ਹੈ ਗੱਡੀ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਪੰਜਾਬ ਨੰਬਰ ਗੱਡੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ। ਨੰਬਰ ਤਿੰਨ ਤੇ ਆਪਣੇ ਕੋਲੇ ਸਵਿਫਟ ਪਹੁੰਚੀ ਹੈ ਇੱਕ, ਕੁੱਲ ਸੱਠ ਹਜ਼ਾਰ ਗੱਡੀ ਚੱਲੀ ਹੋਈ ਹੈ, ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆਪਣੇ ਕੋਲੇ ਪਹੁੰਚੀ ਆ। ਹਾਂ, ਗੱਡੀ ਦੇ ਟਾਇਰ ਵੀ ਬਹੁਤ ਆਪਾਂ ਨੂੰ ਵਧੀਆ ਮਿਲ ਜਾਣਗੇ, ਅੱਸੀ ਤੋਂ ਪਚਾਸੀ ਪੈਸੇ। ਗੱਡੀ ਦਾ ਨੰਬਰ ਬਠਿੰਡਾ ਜੀ, ਬਠਿੰਡਾ ਨੰਬਰ ਗੱਡੀ ਹੈ। ਰੇਟ ਦੀ ਗੱਲ ਕਰੀਏ ਤਾਂ ਪੰਜ ਲੱਖ ਤੇ ਪੱਚੀ ਹਜ਼ਾਰ ਰੁਪਇਆ ਮਾਲਕ ਦੁਆਰਾ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਬਹੁਤ ਵਧੀਆ ਜੀ, ਮਾਲਕ ਨੇ ਘਰ ਲਈ ਵਰਤੀ ਹੋਈ ਆ, ਪਰਸਨਲ ਗੱਡੀ ਹੈ, ਕੋਈ ਨੁਕਸ ਨਹੀਂ, ਨਾ ਕੋਈ ਇੰਜਣ 'ਚ, ਨਾ ਕੋਈ ਗੇਅਰ 'ਚ, ਨਾ ਕਿਸੇ ਪਾਸੋਂ ਕੋਈ ਗਿਲਾਵਟ ਹੈ। ਤੁਸੀਂ ਦੇਖ ਹੀ ਰਹੇ ਹੋ ਬੰਪਰ ਟੂ ਬੰਪਰ ਗੱਡੀ ਬਹੁਤ ਜ਼ਿਆਦਾ ਸਾਫ਼ ਪਈ ਹੈ। ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਰੇਟ ਜਿਹੜਾ ਪੰਜ ਪੱਚੀ ਮਾਲਕ ਨੇ ਇੱਕ ਵਾਰੀ ਕਿਹਾ ਹੈਗਾ, ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ। ਕਿਸੇ ਨੂੰ ਪਸੰਦ ਆਈ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਟਰਾਈ ਲੈਣੀ ਹੈ, ਜਾ ਕੇ ਦੇਖ ਲਿਓ। ਮਾਲਕ ਦਾ ਨੰਬਰ ਅਠਾਨਵੇਂ ਜ਼ੀਰੋ ਤੇਤੀ ਦਸ ਡਬਲ ਜ਼ੀਰੋ ਚਾਰ।
ਹੁਣ ਤੁਸੀਂ ਦੇਖੋ ਇੱਕ ਬੁਲਟ, ਆਪਾਂ ਬੁਲਟ ਲੈ ਕੇ ਪਹੁੰਚੇ ਹਾਂ। ਕਾਫੀ ਕਮੈਂਟਸ ਆ ਰਹੇ ਸੀਗੇ, ਤੁਹਾਨੂੰ ਪਤਾ ਹੀ ਹੈ ਜੀ, ਮੈਂ ਤੁਹਾਨੂੰ ਹਰ ਰੋਜ਼ ਦੱਸਦਾ ਹੁੰਦਾ, ਜਿੰਨੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚਦੇ ਹਾਂ, ਜਿੰਨੀਆਂ ਮਸ਼ੀਨਰੀਆਂ ਹੁੰਦੀਆਂ ਤੁਹਾਡੀ ਫਰਮਾਇਸ਼ ਤੇ ਹੁੰਦੀਆਂ ਜੀ। ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿਹੜੇ ਏਰੀਆ ਚੋਂ ਜਿਹੜੀ ਮਸ਼ੀਨਰੀ ਵਾਸਤੇ, ਉਹੀ ਆਪਾਂ ਲੈ ਕੇ ਪਹੁੰਚ ਜਾਂਦੇ ਵੀਡੀਓ 'ਚੋਂ। ਤੇ ਕਮੈਂਟ ਲਾਜ਼ਮੀ ਕਰਿਓ ਤੁਹਾਨੂੰ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ ਕਿੰਨੇ ਰੇਟ ਦੇ ਵਿੱਚ ਚਾਹੀਦੀ ਹੈ। ਤੇ ਬੁਲਟ ਦੀ ਆਪਾਂ ਗੱਲ ਕਰਦੇ ਹਾਂ, ਤੇਰਾਂ ਮਾਡਲ ਬੁਲਟ ਆਪਾਂ ਲੈ ਕੇ ਪਹੁੰਚੇ ਹਾਂ। ਟਾਇਰਾਂ 'ਚ ਅਲਾਈ ਲੱਗੇ ਹੋਏ ਆ, ਵੱਡੇ ਹਾਰਨ ਲੱਗੇ ਹੋਏ ਆ, ਇੱਕ ਦਸ ਡਿਮਾਂਡ ਹੈ, ਕੰਡੀਸ਼ਨ ਪੂਰੀ ਵਧੀਆ ਹੈ। ਮਾਲਕ ਦਾ ਏਰੀਆ ਮੁਕੇਰੀਆ, ਜਾ ਕੇ ਦੇਖ ਸਕਦੇ ਹੋ ਮੁਕੇਰੀਆ ਏਰੀਆ 'ਚ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਕਮੀ ਪੇਸ਼ੀ ਕੋਈ ਨਹੀਂ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੋੜ ਕੇ ਦੇਖ ਲਿਓ। ਤੇ ਮਾਲਕ ਕਹਿੰਦੇ ਆ ਵੀ ਕੋਈ ਕਮੀ ਪੇਸ਼ੀ ਹੈ ਨਹੀਂ, ਇੰਜਣ ਉਂਜਣ ਪੂਰਾ ਵਧੀਆ ਹੈਗਾ। ਨੰਬਰ ਸਕਰੀਨ ਤੇ ਹੈ ਜਿਨ੍ਹਾਂ ਦਾ ਆਹ ਬੁਲਟ ਹੈ, ਅਠਾਨਵੇਂ ਪੰਜ ਸੌ ਪੰਜ ਉੱਨੀ ਦੋ ਸੌ ਅਠਾਰਾਂ। ਗੱਲ ਜਿਹੜੀ ਕਰਨੀ ਹੋਵੇ ਆਪੇ ਤੁਸੀਂ ਕਰ ਲਿਓ। ਤੇ ਬੁਲਟ ਦੀ ਗੱਲਬਾਤ ਹੋਊਗੀ, ਅੱਗੇ ਹੋਰ ਵੀ ਬਹੁਤ ਸਾਰੀਆਂ ਸਸਤੀਆਂ ਮਸ਼ੀਨਰੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਤੇ ਇਕੱਲੀ ਇਕੱਲੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਲਾਜ਼ਮੀ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਉੱਪਰ ਨੰਬਰ ਆਪਣਾ ਚੱਲਦਾ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਆ, ਘਰ ਆ, ਮਕਾਨ ਆ, ਗੱਡੀ ਆ, ਮੋਟਰਸਾਈਕਲ ਹੈ, ਕੁਛ ਵੀ ਹੈ, ਚਾਹੇ ਤੁਸੀਂ ਜੇਕਰ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ ਦਸ ਬਾਰਾਂ ਫੋਟੋਆਂ ਆਪਾਂ ਬਿਲਕੁਲ ਫਰੀ ਦੇ ਵਿੱਚ ਐਡ ਲਗਾ ਦਾਂਗੇ। ਆਪਣਾ ਕਮਿਸ਼ਨ ਖਰਚਾ ਵਰਚਾ ਵੀ ਕਿਸੇ ਤਰ੍ਹਾਂ ਦਾ ਕੋਈ ਕਿਸੇ ਪਾਸੋਂ ਨਹੀਂ ਹੁੰਦਾ ਜੀ, ਜਮਾ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਤੁਹਾਨੂੰ ਆ ਰਹੀ ਹੈ ਵੀਡੀਓ, ਤਾਂ ਨੀਚੇ ਇੱਕ ਲਾਈਕ ਦਾ ਬਟਨ ਹੈ, ਉਹਨੂੰ ਜਰੂਰ ਦੱਬ ਦਿਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। ਤੇ ਜਿੰਨੇ ਤੁਸੀਂ ਆਏ ਹੋ ਜੀ, ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਿਹੜਾ ਸਬਸਕ੍ਰਾਈਬ ਦਾ ਬਟਨ ਹੈ ਉਹਨੂੰ ਕਲਿੱਕ ਲਾਜ਼ਮੀ ਕਰ ਦਿਓ, ਵੱਧ ਤੋਂ ਵੱਧ ਉਹਨੂੰ ਦੱਬ ਦਿਓ ਜੀ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਵੈਗਨਰ ਗੱਡੀ ਦੀ ਗੱਲ ਕਰਾਂਗੇ ਇੱਕ। ਤੇ ਇੱਕ ਬੇਨਤੀ ਹੋਰ ਹੈ ਜੀ, ਜਦੋਂ ਆਪਣੇ ਕੋਲੇ ਗੱਡੀ ਤੁਸੀਂ ਭੇਜ ਦਿਓ, ਕੋਈ ਮਸ਼ੀਨਰੀ ਭੇਜ ਦਿਓ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਵੈਗਨਰ ਛੇ ਮਾਡਲ ਲੈ ਕੇ ਪਹੁੰਚੇ ਆਪਾਂ, ਛੇ ਮਾਡਲ ਗੱਡੀ ਹੈ, ਪੈਂਹਠ ਹਜ਼ਾਰ ਦੇ ਸਿਰਫ ਇਹਨਾਂ ਨੇ ਦੇਣੀ ਹੈ, ਬਾਕੀ ਮੌਕੇ ਤੇ ਹੋਰ ਵੀ ਰੇਟ ਹੋ ਜਾਊਗਾ ਡਾਊਨ। ਗੱਡੀ ਖੜੀ ਆ ਰਾਮਪੁਰਾ ਫੁੱਲ ਏਰੀਆ 'ਚ, ਨਵੇਂ ਵਾਂਗੂ ਟਾਇਰ ਪਏ ਨੇ, ਕੰਡੀਸ਼ਨ ਗੱਡੀ ਦੀ ਪੂਰੀ ਵਧੀਆ। ਜੇ ਆਪਾਂ ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ ਵੀ ਗੱਡੀ ਅੰਦਰੋਂ ਵੀ ਪੂਰੀ ਵਧੀਆ ਪਈ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਨਾ ਕੋਈ ਕਿਸੇ ਪਾਸੋਂ ਗਿਲਾਵਟ ਹੈ, ਨਾ ਨੀਚੇ ਤੋਂ ਨਾ ਉੱਪਰ ਤੋਂ। ਗੱਡੀ ਦੇ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ, ਮੈਟਿੰਗ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਜੀ।
ਕਿਸੇ ਨੇ ਜਾ ਕੇ ਦੇਖਣੀ ਹੈ ਗੱਡੀ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਰਾਮਪੁਰਾ ਫੂਲ ਪੈਂਹਠ ਹਜ਼ਾਰ ਚੋਂ ਘਾਟਾ ਵਾਧਾ ਰੇਟ ਹੋ ਜਾਊਗਾ, ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ। ਨੰਬਰ ਸਕਰੀਨ ਤੇ ਆਪਾਂ ਦੇ ਹੀ ਰੱਖਿਆ, ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ। ਹੁਣ ਆਪਾਂ alto ਗੱਡੀ ਦੀ ਗੱਲ ਕਰਾਂਗੇ। ਇੱਕ ਗਿਆਰਾਂ ਮਾਡਲ alto ਗੱਡੀ ਲੈ ਕੇ ਪਹੁੰਚੇ ਹਾਂ। ਗੱਡੀ ਦਾ ਜਿਹੜਾ ਵੇਚਣ ਦਾ ਕਾਰਨ ਹੈ ਉਹ ਹੈ ਜੀ ਮਾਲਕ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਨੇ ਜਾਣਾ ਜੀ ਬਾਹਰ, ਬਾਹਰ ਦੀ ਤਿਆਰੀ ਹੈ ਤੇ ਪੈਸਿਆਂ ਦੀ ਲੋੜ ਕਰਕੇ ਗੱਡੀ ਸੇਲ ਕਰਨੀ ਪੈ ਰਹੀ ਹੈ ਜੀ। ਤੇ ਗਿਆਰਾਂ ਮਾਡਲ ਗੱਡੀ ਹੈ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ, ਮੋਗਾ ਮਾਲਕ ਦਾ ਏਰੀਆ ਜੀ। ਨਵੇਂ ਟਾਇਰਾਂ 'ਚ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ। ਅੰਦਰੋਂ ਵੀ ਪੂਰੀ ਵਧੀਆ, ਇੰਜਣ ਉਂਜਣ ਪੂਰਾ ਵਧੀਆ, ਏਸੀ ਹੀਟਰ ਵਰਕਿੰਗ 'ਚ ਹੈ। ਬਾਕੀ ਸਾਰੀ ਗੱਡੀ ਪੂਰੀ ਵਧੀਆ ਪਈ ਆ, ਚਲਾਉਣ 'ਚ ਕੋਈ ਮਤਲਬ ਕਿ ਇੱਕ ਵੀ ਆਪਾਂ ਨੂੰ ਨੁਕਸ ਨਹੀਂ ਮਿਲਣਾ ਗੱਡੀ 'ਚ। ਮੇਨ ਗੱਲ ਹੈ ਜੀ ਵੀ ਪੂਰੀ A to Z ਗੱਡੀ ਪੂਰੀ ਸਾਫ ਕੰਡੀਸ਼ਨ ਦੀ ਹੈ। ਬਾਕੀ ਨੰਬਰ ਸਕਰੀਨ ਤੇ ਆਪਾਂ ਨੀਚੇ ਦੇ ਹੀ ਰੱਖਿਆ। ਹੁਣ ਤੁਸੀਂ ਇੱਕ ਸੈਂਟਰੋ ਗੱਡੀ ਦੇਖੋ ਕੁੱਲ ਸੱਠ ਹਜ਼ਾਰ ਦੀ। ਗੱਡੀ ਦਾ ਮਾਡਲ ਤਾਂ ਦੋ ਹਜ਼ਾਰ ਦੋ ਹੈ, ਡਾਊਨ ਕਾਫੀ ਹੈ ਮਾਡਲ ਤਾਂ, ਪਰ ਪਾਸਿੰਗ ਦੋ ਹਜ਼ਾਰ ਸਤਾਈ ਤੱਕ ਇਹਨਾਂ ਨੇ ਰੀਨਿਊ ਕਰਵਾਈ ਹੋਈ ਆ। ਮਾਛੀਵਾੜਾ ਸਾਹਿਬ ਮਾਲਕ ਦਾ ਏਰੀਆ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਗੱਡੀ ਪੂਰੀ ਵਧੀਆ, ਅੰਦਰ ਬਾਹਰੋਂ ਪੂਰੀ ਵਧੀਆ ਪਈ ਆ। ਨੰਬਰ ਅਠਾਨਵੇਂ ਸੱਤ ਸੌ ਅਠਾਈ ਦਸ ਚਾਰ ਸੌ ਪਚਾਸੀ, ਗੱਲ ਆਪੇ ਕਰ ਲਿਓ। ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਲਈਆਂ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਚਾਹੇ ਤੁਸੀਂ ਦੇਖ ਰਹੇ ਹੋ। ਤੇ ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਹੈ, ਆਪਣੇ ਕੋਲੇ ਭੇਜੋ, ਵੀਡੀਓ, ਜਾਣਕਾਰੀ, ਫੋਟੋਆਂ ਫਰੀ ਚ ਆਪਾਂ ਐਡ ਲਗਾ ਦੇਵਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਹੈ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ।